ਬੀਤੇ ਦਿਨ ਕੁਰਾਲੀ ਦੇ ਵਿੱਚ ਪੰਜਾਬ ਰੋਡਵੇਜ਼ ਦੇ ਡਰਾਈਵਰ ਦੀ ਮੌਤ ਹੋਣ ਤੋਂ ਬਾਅਦ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡਿਪੂਆਂ ਦੇ ਵਿੱਚ ਹੜਤਾਲ ਕੀਤੀ ਗਈ ਹੈ, ਜਿਸ ਦੇ ਵਿੱਚ ਅਸੀਂ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਡਿਪੂ ਨੰਬਰ ਇੱਕ ਤੇ ਅਸੀਂ ਖੜੇ ਹਾਂ, ਕਿਤੇ ਪੰਜਾਬ ਰੋਡਵੇਜ਼ ਔਰ ਪਨ ਬੱਸ ਦੇ ਮੁਲਾਜ਼ਮ ਕਿਹੜੇ ਆ ਪਿਛਲੇ ਦੋ ਦਿਨਾਂ ਤੋਂ ਕਿਹੜੇ ਆ ਧਰਨੇ ਤੇ ਬੈਠੇ ਹੋਏ ਨੇ ਤੇ ਉਸ ਦੇ ਪਰਿਵਾਰ ਨੂੰ ਇਨਸਾਫ ਦੇਣ ਲਈ ਕਿਹੜੀ ਹੈ ਉਹ ਇੱਥੇ ਮੰਗ ਕਰਦੇ ਪਏ ਨੇ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਉਹਨਾਂ ਦੇ ਪਰਿਵਾਰ ਨੂੰ ਕਿਹੜੀ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਇੱਕ ਰਾਸ਼ੀ ਦਿੱਤੀ ਜਾਵੇ। ਸਾਡੇ ਨਾਲ ਇਹ ਬ- ਬੱਸ ਸਟੈਂਡ ਦੇ ਆਪਣੇ ਜੋ ਪੰਜਾਬ ਰੋਡਵੇਜ਼ ਦੇ ਚੰਨ ਜੀ, ਚੰਨ ਜੀ, ਇਹ ਬੀਤੇ ਦਿਨ ਜੋ ਅ, ਕੁਰਾਲੀ ਦੇ ਵਿੱਚ ਇੱਕ ਡਰਾਈਵਰ ਦੀ ਮੌਤ ਹੋਣ ਤੋਂ ਬਾਅਦ ਕਿਹੜੇ ਤੁਹਾਡੇ ਪੂਰੇ ਪੰਜਾਬ ਦੇ ਕੁਝ ਡਿਪੂਆਂ ਦੇ ਵਿੱਚ ਕਿਹੜੀ ਹੜਤਾਲ ਕੀਤੀ ਸੀ?
ਬਿਲਕੁਲ ਜੀ, ਜਿਹੜਾ ਇਹ ਕੰਮ ਹੋਇਆ ਬਹੁਤ ਮੰਦਭਾਗੀ ਗੱਲ ਆ। ਸਾਡਾ ਇੱਕ ਮੁਲਾਜ਼ਮ ਸੀ ਸਰਕਾਰ ਦਾ, ਜੋ ਜਲੰਧਰ ਤੋਂ ਚੰਡੀਗੜ੍ਹ ਔਰ ਚੰਡੀਗੜ੍ਹ ਤੋਂ ਜਲੰਧਰ ਡਿਊਟੀ ਕਰਦਾ ਸੀ, ਡੇਲੀ ਅਪ ਡਾਊਨ ਕਰਦਾ ਸੀਗਾ। ਪਿਛਲੇ ਦਿਨੀ ਉਹਦਾ ਕਿਸੇ ਗੁੰਡੇ ਅਨ- ਅਨਸਰਾਂ ਵੱਲੋਂ ਕੁਰਾਲੀ ਰੈੱਡ ਲਾਈਟ ਦੇ ਉੱਪਰ ਮਾਮੂਲੀ ਜੀ ਗੱਲ ਤੋਂ ਤਕਰਾਰ ਹੁੰਦਾ ਵਾ ਤੇ ਉਹ ਰੋਡ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ ਵਾ। ਕਿਉਂਕਿ ਅਸੀਂ ਕੱਲ ਦਾ ਸਰਕਾਰ ਨਾਲ ਔਰ ਅਸੀਂ ਅਫਸਰਸ਼ਾਹੀ ਨਾਲ ਰਾਬਤਾ ਬਣਾ ਰਹੇ ਸੀਗੇ। ਚਲੋ ਅਫਸਰਸ਼ਾਹੀ ਸਾਡੀ ਰਾਬਤੇ ਦੇ ਵਿੱਚ ਸੀ, ਗੱਲਬਾਤ ਚੱਲ ਰਹੀ ਸੀ, ਪਰ ਸਰਕਾਰ ਅਜੇ ਸਾਡਾ ਮੁਲਾਜ਼ਮ ਮੰਨਣ ਨੂੰ ਤਿਆਰ ਨਹੀਂ ਸੀਗੀ ਵੀ ਇਹ ਠੇਕੇ ਤੇ ਕੰਮ ਕਰ ਰਿਹਾ, ਵੀ ਅਸੀਂ ਇਹਦਾ ਕੋਈ ਸਰਵਿਸ ਰੂਲ ਲਾਗੂ ਨਹੀਂ ਹੈਗੇ। ਚਲੋ ਮੰਨਦੇ ਅਸੀਂ ਸਰਕਾਰ ਸਰਕਾਰ ਦਾ ਇੰਪਲਾਈਡ ਹੀ, ਸਰਕਾਰੀ ਡਿਊਟੀ ਕਰਦਾ ਸੀ, ਸਰਕਾਰ ਦੇ ਜੇ ਉਹ ਕੰਮ ਕਰਦਾ ਸੀ, ਜੇ ਸਰਕਾ ਸਰਕਾਰ ਪੈਸਾ ਕਮਾ ਕੇ ਲਿਆਉਂਦਾ ਸੀ ਬੱਸਾਂ ਤੋਂ, ਸਰਕਾਰ ਦੇ ਖਾਤੇ ਵਿੱਚ ਹੀ ਜਾਂਦਾ ਸੀ, ਤੇ ਸਰਕਾਰ ਦਾ ਇੰਪਲਾਈਜ਼ ਕਿੱਦਾਂ ਨੀਗਾ? ਇਸ ਕਰਕੇ ਅਸੀਂ ਅਫਸਰਸ਼ਾਹੀ ਨੂੰ ਵੀ ਅਪੀਲ ਕਰਦੇ ਹਾਂ ਵੀ ਆਹ ਸਾਡੀ ਮਦਦ ਕੀਤੀ ਜਾਵੇ, ਉਹਦੇ ਪਰਿਵਾਰ ਨੂੰ ਇੱਕ ਨੌਕਰੀ ਦਿੱਤੀ ਜਾਵੇ, ਘੱਟੋ ਘੱਟ ਪੰਜਾਹ ਲੱਖ ਰੁਪਈਆ ਦਿੱਤਾ ਜਾਵੇ। ਪਿਛਲੇ ਦਿਨੀ ਤੁਹਾਨੂੰ ਪਤਾ ਹੀ ਆ, ਇੱਕ PRTC ਦਾ ਡਰਾਈਵਰ ਸੀਗਾ, ਕਿਉਂਕਿ ਉਹ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਇਲਾਕੇ ਦਾ ਸੀਗਾ ਡਰਾਈਵਰ। ਉਹਨੂੰ ਜਦੋਂ ਹਜ਼ੂਰ ਸਾਹਿਬ ਸੰਗਤ ਲੈਣ ਵਾਸਤੇ ਗਿਆ ਸੀ ਲੋਕਡਾਊਨ ਦੇ ਦੌਰਾਨ, ਉਸ ਡਰਾਈਵਰ ਨੂੰ ਪੰਜਾਹ ਲੱਖ ਰੁਪਈਆ ਦਿੱਤਾ ਜਾਏਗਾ। ਹਜੇ ਤੱਕ ਵੀ ਉਹ ਮੁਲਾਜ਼ਮ ਸਰਕਾਰ ਦਾ ਇੰਪਲਾਈਜ਼ ਵੀ ਨਹੀਂ ਸੀਗਾ, ਕਿਉਂਕਿ ਉਹ ਪ੍ਰਾਈਵੇਟ ਬੱਸ ਚਲਾ ਰਿਹਾ ਸੀਗਾ, ਸਰਕਾਰ ਦੀ ਪ੍ਰਾਈਵੇਟ ਬੱਸ ਕਿਲੋਮੀਟਰ ਸਕੀਮ ਚਲਾਉਂਦਾ, ਉਹਨੂੰ ਪੰਜਾਹ ਲੱਖ ਰੁਪਈਆ ਦਿੱਤਾ ਗਿਆ। ਇਹਦਾ ਫੇਰ ਵੀ ਸਰਕਾਰ ਦਾ ਮੁਲਾਜ਼ਮ ਸੀਗਾ, ਸਰਕਾਰੀ ਅਦਾਰੇ ਦੇ ਵਿੱਚ ਕੰਮ ਕਰਦਾ ਸੀ, ਸਰਕਾਰੀ ਬੱਸ ਚਲਾਉਂਦਾ ਸੀ, ਪਰ ਸਰਕਾਰ ਇਹਨੂੰ ਵੀ ਦੇਣ ਤੋਂ ਆਨਾਕਾਨੀ ਕਰ ਰਹੀ ਆ। ਇਸ ਕਰਕੇ ਅਫਸਰਾਂ ਨੂੰ ਬੇਨਤੀ ਆ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਔਰ ਜਿਹੜੀ ਸਾਡੀ ਅਫਸਰਸ਼ਾਹੀ ਆ ਔਰ ਸਾਡੇ ਮੁਲਾਜ਼ਮ ਆ, ਜੀਐਮ ਸਾਹਿਬ ਆ, ਉਹ ਸਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਇਸ ਟਾਈਮ ਪੂਰਾ ਸਾਡਾ ਸਾਥ ਦੇ ਰਹੇ ਨੇ। ਉਹਨਾਂ ਵੱਲੋਂ ਵੀ ਅਫਸਰਸ਼ਾਹੀ ਨਾਲ ਗੱਲਬਾਤ ਚੱਲ ਰਹੀ ਆ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ।
ਅਫਸਰ ਇਹ ਕਿਉਂ ਨਹੀਂ ਤੁਸੀਂ ਅੱਜ ਦਸ ਵਜੇ ਦਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਕਹਿੰਦੇ ਹੋ ਜਲੰਧਰ ਜੀ ਜੀਐਮ ਸਾਹਿਬ ਤੇ ਸਾਡੀ ਮੰਨਦੇ ਆ, ਕਿਹੜੇ ਚੰਡੀਗੜ੍ਹ ਅਫਸਰ ਬੈਠੇ ਨੇ, ਕਿਉਂ ਨਹੀਂ ਤੁਹਾਡੀ ਉਹ ਕਿਹੜੀ ਮੰਗ ਮੰਨਦੇ ਪਏ? ਕਿਉਂ ਉਹ ਕਿਹਾ ਜਾ ਰਿਹਾ ਹਾਂ ਵੀ ਇਹ ਰੋ- ਰੋਡਵੇ ਦਾ ਮੁਲਾਜ਼ਮ ਨਹੀਂ ਸੀ, ਆਪਾਂ ਠੇਕੇਦਾਰ ਦੇ ਉੱਤੇ ਸੀ?
ਉਹ ਇਹੀ ਗੱਲ ਕਹਿ ਰਹੇ ਵੀ ਇਹ ਠੇਕੇਦਾਰ ਆਊਟਸੋਰਸ ਤੇ ਭਰਤੀ ਕੀਤਾ ਸੀਗਾ, ਸਾਡਾ ਮੁਲਾਜ਼ਮ ਨਹੀਂ ਹੈਗਾ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ, ਮੁਲਾਜ਼ਮ ਤਾਂ ਤੁਹਾਡਾ ਹੀ ਸੀ, ਜੇ ਪੈਸਾ ਕਮਾ ਕੇ ਲਿਆਉਂਦਾ ਸੀ ਬਾਹਰੋਂ, <clears throat> ਕੁਝ ਵੀ ਕਰਦੇ ਸੀ, ਸਰਕਾਰ ਦੇ ਖਜ਼ਾਨੇ 'ਚ ਜਾਂਦਾ ਸੀ, ਤੇ ਫਿਰ ਸਰਕਾਰ ਦਾ ਮੁਲਾਜ਼ਮ ਕਿਉਂ ਨਹੀਂ?
ਕਿ ਅਗਲੀ ਰਣਨੀਤੀ ਕੀ ਹੈ? ਹੁਣ ਤੁਸੀਂ ਫ੍ਰਿਜ ਵੀ ਇੱਥੇ ਮੰਗਾ ਲਿਆ, ਕਿ ਕੁਛ ਦੇਰ ਚ ਕਹਿੰਦੇ ਨੇ ਡੈੱਡ ਬੋਡੀ ਵੀ ਆ ਰਹੀ ਹੈ ਤੇ ਉਹਦਾ ਰੋਸ ਪ੍ਰਦਰਸ਼ਨ
ਬਿਲਕੁਲ ਜੀ, ਅਸੀਂ ਡੈੱਡ ਬੋਡੀ ਆ ਰਹੀ ਹੈ, ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਔਰ ਸਾਡਾ ਜਿਹੜਾ ਮਿੱਤਰ ਸੀ ਉਹਨੂੰ ਇਨਸਾਫ ਦਿੱਤਾ ਜਾਵੇ, ਸਾਡੇ ਮੁਲਾਜ਼ਮ ਨੂੰ ਇਨਸਾਫ ਦਿੱਤਾ ਜਾਵੇ, ਉਹਦੀ ਜੋ ਵੀ ਮਾਲੀ ਮਦਦ ਆ ਉਹ ਸਹਾਇਤਾ ਕੀਤੀ ਜਾਵੇ ਉਹਦੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੋ ਡਰਾਈਵਰ ਜੋ ਪ੍ਰਧਾਨ ਨੇ ਚੰਦ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ। ਤੁਸੀਂ ਦੇਖ ਰਹੇ ਹੋ, ਜਲੰਧਰ ਦੇ ਡਿਪੂ ਨੰਬਰ ਇੱਕ ਤੇ ਅਸੀਂ ਖੜੇ ਹਾਂ, ਕਿੱਥੇ ਪੰਜਾਬ ਰੋਡਵੇਜ਼ ਦੇ ਔਰ ਪਨਬੱਸ ਦੇ ਸਾਰੇ ਮੁਲਾਜ਼ਮ ਇਹ ਜੋ ਹੈ ਧਰਨੇ ਤੇ ਬੈਠੇ ਹੋਏ ਨੇ ਪਿਛਲੇ ਦੋ ਦਿਨ ਤੋਂ ਲਗਾਤਾਰ। ਉਹਨਾਂ ਨੇ ਅੱਜ ਦੇ ਦਸ ਵਜੇ ਤੱਕ ਕਿਹੜਾ ਸਮੇਂ ਦਿੱਤਾ ਹੋਇਆ ਸੀ, ਦਸ ਵਜੇ ਤੱਕ ਉਹਨਾਂ ਦੀ ਕਿਹੜੀ ਮੰਗ ਹੈ ਉਹ ਮੰਨੀ ਜਾਵੇ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਉਸ ਪਰਿਵਾਰ ਨੂੰ ਕਿਹੜਾ ਇਹ ਜੋ ਹੈ ਉਸ ਦੀ ਅ, ਜੋ ਸਹਾਇਤਾ ਹੈਗੀ ਉਹ ਕੀਤੀ ਜਾਵੇ, ਜਿਸ ਦੇ ਵਿੱਚ ਜੀਐਮ ਸਾਹਿਬ ਤੇ ਜ਼ਰੂਰ ਮੰਨਦੇ ਨੇ, ਉਸ ਤੋਂ ਉਹਨਾਂ ਦੇ ਕਿਹੜੇ ਉੱਪਰ ਅਫਸਰ ਬੈਠੇ ਨੇ ਉਹ ਬਿਲਕੁਲ ਨਹੀਂ ਉਹਨਾਂ ਦੀ ਕਿਹੜੀ ਗੱਲ ਮੰਨਦੇ। ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਫਰਿੱਜ ਵੀ ਆ ਚੁੱਕਾ ਹੋਇਆ, ਕੁਛ ਹੀ ਦੇਰ ਦੇ ਵਿੱਚ ਜਲੰਧਰ ਦੇ ਵਿੱਚ ਉਹਨਾਂ ਦੀ ਜੋ ਡਰਾਈਵਰ ਦੀ ਹੈ ਡੈੱਡ ਬੋਡੀ ਵੀ ਇੱਥੇ ਪਹੁੰਚ ਜਾਣੀ ਹੈ, ਤਾਂ ਉਹਨਾਂ ਦਾ ਕਹਿਣਾ ਕਿਹੜਾ ਇਨਸਾਫ ਹੈ ਉਹਦੇ ਪਰਿਵਾਰ ਨੂੰ ਦਿੱਤਾ ਜਾਵੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।